ਵੀਰਵਾਰ ਸ਼ਾਮ ਨੂੰ ਮੁੱਖ ਮਾਰਗ ਤੇ ਪੈਂਦੇ ਦਵਾਈਆਂ ਦੀ ਫੈਕਟਰੀ ਦੇ ਸਾਹਮਣੇ ਹੋਏ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸ ਦੇ ਪੁੱਤਰ ਨੂੰ ਸੱਟਾਂ ਵੱਜੀਆਂ ਹਨ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮ੍ਰਿਤਕ ਮਹਿਲਾ ਨੂੰ ਕਾਫੀ ਜਦੋਜਹਿਦ ਉਪਰੰਤ ਕਾਰ ਵਿੱਚੋਂ ਬਾਹਰ ਕੱਢਿਆ ਗਿਆ ਸੀ। ਹਾਦਸੇ ਦੀ ਖਬਰ ਮਿਲਦਿਆਂ ਹੀ ਥਾਣਾ ਫਿਲੌਰ ਤੋਂ ਏਐਸਆਈ ਸੁਭਾਸ਼ ਚੰਦਰ ਨੇ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਕਰ ਦਿੱਤੀ। ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੁਭਾਸ਼ ਚੰਦਰ ਨੇ ਦੱਸਿਆ ਕਿ ਸੇਵਾ ਮੁਕਤ ਪ੍ਰਿੰਸੀਪਲ ਜਤਿੰਦਰ ਮੋਹਨ ਵਾਸੀ ਪੰਗਾ ਆਪਣੀ ਅਠੱਤਰ ਸਾਲਾ ਮਾਤਾ ਕਮਲਾ ਦੇਵੀ ਨਾਲ ਫਗਵਾੜਾ ਰਹਿੰਦੀ ਆਪਣੀ ਭੈਣ ਨੂੰ ਲੋਹੜੀ ਦੇਣ ਜਾ ਰਹੇ ਸਨ ਕਿ ਇੱਕ ਖੜੇ ਟਰੱਕ ਵਿੱਚ ਉਹਨਾਂ ਦੀ ਕਾਰ ਜਾ ਟਕਰਾਈ, ਜਿਸ ਕਾਰਨ ਮਾਤਾ ਦੀ ਘਟਨਾ ਸਥਾਨ ਤੇ ਮੌਤ ਹੋ ਗਈ ਅਤੇ ਕਾਰ ਚਾਲਕ ਜ਼ਖਮੀ ਹੋ ਗਿਆ। ਉਹਨਾਂ ਦੱਸਿਆ ਕਿ ਟਰੱਕ ਦਾ ਡਰਾਈਵਰ ਮੌਕੇ ਤੋਂ ਫਰਾਰ ਹੈ। ਹਾਦਸੇ ਸੰਬੰਧੀ ਜਾਂਚ ਜਾਰੀ ਹੈ। ਫਿਲੌਰ ਤੋਂ ਸੰਦੀਪ ਪਟਿਆਰਾ ਦੀ ਰਿਪੋਰਟ।
ਵਿਜੇ ਕੁਮਾਰ ਆ ਜੀ। ਇਹ ਸਰ ਜੀ ਮੇਨ ਰੋਡ ਤੇ ਨਾ ਗੱਡੀ ਆਉਂਦੀ ਸੀਗੀ, ਬਹੁਤ ਫਾਸਟ ਸੀਗੀ ਇਹ, ਤੇ ਖੜਾ ਕੰਟੇਨਰ ਦੇ ਵਿੱਚ ਗੱਡੀ ਵੱਜੀ ਆ ਤੇ ਇੱਕ ਨੂੰ ਇੱਕ ਸਹੀ ਆ ਜੀ ਤੇ ਆਂਟੀ ਦੀ ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਨੂੰ ਆਪਾਂ ਭੇਜ ਦਿੱਤਾ ਹੈ ਜੀ ਹੁਣ ਐਂਬੂਲੈਂਸ 'ਚ ਪਾ ਕੇ। ਇਹ ਜੀ ਆਪਣੇ ਫਿਲੌਰ ਤੋਂ ਆਏ ਸੀਗੇ, ਜਲੰਧਰ ਵਾਲੀ ਸਾਈਡ ਨੂੰ ਜਾਂਦੇ, ਬੰਗਿਆਂ ਦੇ ਸੀਗੇ ਜੀ ਨਵੇਂ। ਇਹ ਦੋ ਜਣੇ ਸੀਗੇ ਜੀ। ਹਾਂਜੀ।
ਜਿਹੜਾ ਜ਼ਖਮੀ ਆ ਉਹਨੂੰ?
ਜ਼ਖਮੀ ਆ ਜੀ, ਉਹਨੂੰ ਹਸਪੀਟਲ ਭੇਜ ਦਿੱਤਾ ਜੀ।
ਇਹ ਹੋਇਆ ਜੀ ਅਹ ਦਵਾਈਆਂ ਦੀ ਫੈਕਟਰੀ ਦੇ ਆਪੋਜ਼ਿਟ ਸਾਈਡ ਹੋਇਆ, ਠੀਕ ਹੈ। ਫਗਵਾੜੇ ਅਹ ਫਿਲੌਰ ਤੋਂ ਫਗਵਾੜੇ ਨੂੰ ਜਾਂਦੇ ਆਈ ਟਵੰਟੀ ਕਾਰ ਹੀ, ਜਿਹੜੇ ਜਿਹੜੇ ਰਿਟਾਇਰਡ ਪ੍ਰਿੰਸੀਪਲ ਚਲਾ ਰਹੇ, ਉਹਨਾਂ ਦੀ ਮਾਤਾ ਜਿਹੜੀ ਹੈ ਨਾਲ ਬੈਠੀ, ਸੱਤਰ ਸਾਲ ਉਮਰ ਹੈ ਉਹਨਾਂ ਦੀ, ਤੇ ਜਿਹੜੇ ਕੰਡਕਟਰ ਸਾਹਿਬ ਬੈਠੇ ਹੈ ਤੇ ਉਹਨਾਂ ਖੜੇ ਟਰੱਕ ਦੇ ਵਿੱਚ ਵੱਜਣ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਭੇਜ ਦਿੱਤੀ ਹੈ।
ਕਿੱਧਰ ਕਿੱਧਰ ਜਾ ਰਹੇ ਸੀ?
ਇਹ ਫਿਲੌਰ ਤੋਂ ਫਗਵਾੜੇ ਨੂੰ ਜਾ ਰਹੇ।
ਕਿੰਨੇ ਜਣੇ ਸੀ?
ਦੋ ਜਣੇ।
ਜਿਹੜੇ ਜ਼ਖਮੀ ਆ ਉਹ?
ਜ਼ਖਮੀ ਅਹ ਉਹਨਾਂ ਦਾ ਜਿਹੜਾ ਰਿਟਾਇਰਡ ਪ੍ਰਿੰਸੀਪਲ ਨੇ, ਉਹਨਾਂ ਨੂੰ ਇਲਾਜ ਵਾਸਤੇ ਭੇਜ ਦਿੱਤਾ ਹੈ।
ਕਿੱਥੇ ਭੇਜਿਆ?
ਆ ਸਿਵਲ ਹਸਪਤਾਲ ਫਿਲੌਰ।